ਇੱਕ ਵਾਰ ਫਿਰ ਤੋਂ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲ ਚੁੱਕੀ ਹੈ। ਜਦੋਂ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਉਸ ਜਹਾਜ਼ ਦੇ ਵਿੱਚ ਬੈਠੇ ਯਾਤਰੀਆਂ ਦੇ ਵਿੱਚ, ਕਰੂ ਮੈਂਬਰਾਂ ਦੇ ਵਿੱਚ ਤਹਿਲਕਾ ਮਚ ਜਾਂਦਾ, ਕਿਉਂਕਿ ਪਹਿਲਾਂ ਵੀ ਹਾਦਸੇ ਨੇ ਜਿਹੜੇ ਲਗਾਤਾਰ ਜਹਾਜ਼ਾਂ ਦੇ ਨਾਲ। ਬਹੁਤ ਵੱਡਾ ਹਾਦਸਾ ਇੱਕ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਵਾਪਰ ਚੁੱਕਿਆ ਤੇ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਜਹਾਜ਼ ਨੇ Air India ਦੇ ਕਈ ਤਕਨੀਕੀ ਜਿਹੜਾ ਖਰਾਬੀਆਂ ਦੇ ਕਾਰਨ ਐਮਰਜੈਂਸੀ ਲੈਂਡ ਕਰਵਾਉਣੇ ਪੈ ਜਾਂਦੇ ਨੇ। ਪਰ ਇੱਕ ਵਾਰ ਫਿਰ ਤੋਂ Air India ਦੀ ਫਲਾਈਟ ਦੇ ਵਿੱਚ ਬੰਬ ਦੀ ਜਿਹੜੀ ਧਮਕੀ ਦਿੱਤੀ ਗਈ ਆ, ਉਸ ਜਹਾਜ਼ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ, ਜਿਸ ਤੋਂ ਬਾਅਦ ਕਿ ਜਹਾਜ਼ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਮੌਕੇ ਤੇ ਸਾਰੇ ਯਾਤਰੀਆਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਤਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਫਲਾਈਟ ਨੰਬਰ 2954 ਦੇ ਇੱਕ ਕਰੂ ਮੈਂਬਰ ਨੂੰ ਜਿਹੜਾ ਧਮਕੀ ਭਰਿਆ ਇੱਕ ਲੈਟਰ ਮਿਲਦਾ, ਜਾਣੀ ਕਿ ਇੱਕ ਟਿਸ਼ੂ ਪੇਪਰ ਦੇ ਉੱਪਰ ਇੱਕ ਲਿਖਿਆ ਹੁੰਦਾ ਕਿ ਇਸ ਜਹਾਜ਼ ਦੇ ਵਿੱਚ ਬੰਬ ਆ, ਜੋ ਕਿ ਕਰੂ ਮੈਂਬਰ ਦੇ ਕੈਬਨ ਦੇ ਵਿੱਚ ਸੁੱਟਿਆ ਜਾਂਦਾ। ਉਸ ਤੋਂ ਬਾਅਦ ਜਦੋਂ ਇਹ ਗੱਲ ਕਰੂ ਮੈਂਬਰ ਉਸ ਜਹਾਜ਼ ਦਾ ਪੜ੍ਹਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਬੱਚਾ ਇੱਕਦਮ ਹੋਸ਼ ਉੱਡ ਜਾਂਦੇ ਨੇ ਕਿ ਇਸ ਜਹਾਜ਼ ਦੇ ਵਿੱਚ ਬੰਬ ਆ। ਤਾਂ ਉਸ ਤੋਂ ਬਾਅਦ ਜਦੋਂ ਸਵਾਰੀਆਂ ਨੂੰ ਦੱਸਿਆ ਜਾਂਦਾ, ਯਾਤਰੀਆਂ ਨੂੰ ਦੱਸਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਉਸ ਜਹਾਜ਼ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ। ਹਾਲਾਂਕਿ ਜਿਹੜਾ ਮੌਕੇ ਤੇ ਜਹਾਜ਼ ਖਾਲੀ ਕਰਵਾ ਦਿੱਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ Air India ਦੀ ਇਹ ਫਲਾਈਟ ਸੀ ਜਿਹੜੀ ਕਿ ਜਿਹੜਾ ਮੁੰਬਈ ਤੋਂ ਦਿੱਲੀ ਆ ਰਿਹਾ ਸੀ ਜਹਾਜ਼, ਤਾਂ ਉਸ ਵਕਤ ਬਹੁਤ ਵੱਡੀ ਜਿਹੜੀ ਖਬਰ ਹੈ ਨਿਕਲ ਕੇ ਸਾਹਮਣੇ ਆਈ ਆ। ਤੁਸੀਂ ਦੇਖੋ ਕਿ ਪਿਛਲੇ ਤਕਰੀਬਨ 12 ਜੂਨ ਨੂੰ ਇੱਕ ਹਾਦਸਾ ਵਾਪਰਦਾ, ਜਿਸ ਦੇ ਵਿੱਚ ਕਿ Air India ਦਾ ਜਿਹੜਾ ਜਹਾਜ਼ ਹੁੰਦਾ ਅਹਿਮਦਾਬਾਦ ਦੇ ਵਿੱਚ ਕ੍ਰੈਸ਼ ਹੁੰਦਾ। ਉਸ ਤੋਂ ਬਾਅਦ ਲਗਾਤਾਰ ਇਹ ਖਬਰਾਂ ਆਉਂਦੀਆਂ ਨੇ ਕਿ ਕਿਸੇ ਜਹਾਜ਼ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਆ ਗਈ, ਕੋਈ ਨਾ ਕੋਈ ਜਿਹੜੀ ਤਕਨੀਕੀ ਖਰਾਬੀ ਦੇ ਕਾਰਨ ਐਮਰਜੈਂਸੀ ਲੈਂਡਿੰਗ ਕਰਵਾਉਣੀ ਪਈ। ਪਰ ਉਸ ਤੋਂ ਬਾਅਦ ਜਿਹੜੇ ਲੋਕ ਡਰ ਮਹਿਸੂਸ ਕਰਨ ਲੱਗੇ ਨੇ ਜਹਾਜ਼ਾਂ ਦੇ ਵਿੱਚ ਸਫ਼ਰ ਕਰਨ ਨੂੰ ਲੈ ਕੇ। ਤੇ ਉਸ ਤੋਂ ਬਾਅਦ ਇੱਕ ਅੱਜ ਹੋਰ Air India ਦੀ ਜਿਹੜੀ ਫਲਾਈਟ ਆ ਮੁੰਬਈ ਤੋਂ ਦਿੱਲੀ ਆ ਰਹੀ ਹੁੰਦੀ ਆ, ਅਚਾਨਕ ਧਮਕੀ ਭਰਿਆ ਜਿਹੜਾ ਇੱਕ ਲੈਟਰ ਮਿਲਦਾ, ਬੰਬ ਦੇ ਨਾਲ ਉਡਾਉਣ ਦੀ ਇੱਕ ਧਮਕੀ ਦਿੱਤੀ ਜਾਂਦੀ ਆ। ਕਰੂ ਮੈਂਬਰ ਦੇ ਕੈਬਨ ਦੇ ਵਿੱਚ ਜਿਹੜਾ ਇਹ ਪੱਤਰ ਆ ਸੁੱਟਿਆ ਜਾਂਦਾ, ਪੱਤਰ ਜਿਹੜਾ ਕਿ ਟਿਸ਼ੂ ਪੇਪਰ ਦੇ ਉੱਪਰ ਲਿਖ ਕੇ ਸੁੱਟਿਆ ਜਾਂਦਾ। ਹਾਲੇ ਤੱਕ ਜਿਹੜਾ ਸਾਰੀ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਜਿਹੜਾ ਧਮਕੀ ਭਰਿਆ ਲੈਟਰ ਹੈ ਕਿਸ ਨੇ ਸੁੱਟਿਆ, ਸਾਰੀ ਜਿਹੜੀ ਜਾਂਚ ਪੜਤਾਲ ਆ ਕੀਤੀ ਜਾ ਰਹੀ ਆ। ਪਰ ਬਹੁਤ ਸਾਰੇ ਲੋਕ ਇਸ ਜਹਾਜ਼ ਦੇ ਵਿੱਚ ਆ ਉਹਨਾਂ ਦੇ ਜਿਹੜੇ ਹੋਸ਼ ਉੱਡ ਚੁੱਕੇ ਨੇ, ਕਿਉਂਕਿ ਮਾਹੌਲ ਇੰਨਾ ਜ਼ਿਆਦਾ ਤਣਾਅ ਦਾ ਬਣ ਜਾਂਦਾ। ਆਖਰ ਤੁਸੀਂ ਇੰਜ ਮਹਿਸੂਸ ਕਰੋ ਕਿ ਜੇਕਰ ਤੁਸੀਂ ਕਿਸੇ ਜਹਾਜ਼ ਦੇ ਵਿੱਚ ਹੋਵੋ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਜੇਕਰ ਕੋਈ ਜਿਹੜਾ ਅਜਿਹਾ ਲੈਟਰ ਮਿਲ ਜਾਵੇ ਕਿ ਹਾਲਾਂਕਿ ਇਸ ਦੇ ਵਿੱਚ ਬੰਬ, ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਹਲੇ ਤੱਕ ਅਧਿਕਾਰਿਕ ਤੌਰ ਤੇ ਨਹੀਂ ਹੋਈ ਕਿ ਉਸ ਦੇ ਵਿੱਚ ਵਾਕਿਆ ਦੇ ਵਿੱਚ ਬੰਬ ਹੈ ਸੀ ਜਾਂ ਨਹੀਂ ਸੀ, ਪਰ ਇੱਕ ਧਮਕੀ ਭਰਿਆ ਲੈਟਰ ਮਿਲਦਾ ਤੇ ਉਸ ਤੋਂ ਬਾਅਦ ਫਿਰ ਮੌਕੇ ਤੇ ਜਿਹੜੇ ਯਾਤਰੀ ਨੇ ਉਸਦੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਮੌਕੇ ਤੇ ਕਰੂ ਮੈਂਬਰਾਂ ਦੇ ਵਿੱਚ ਤਹਿਲਕਾ ਮਚ ਜਾਂਦਾ। ਤਾਂ ਜਦੋਂ Air India ਇੱਕ 2954 ਜਿਹੜੀ ਫਲਾਈਟ ਆ ਜਿਹੜੀ ਕਿ ਮੁੰਬਈ ਤੋਂ ਦਿੱਲੀ ਆ ਰਹੀ ਹੁੰਦੀ ਆ, ਅਚਾਨਕ ਜਦੋਂ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲਦੀ ਆ ਤੇ ਮੌਕੇ ਤੇ ਉਹ ਜਹਾਜ਼ ਨੂੰ ਜਿਹੜਾ ਖਾਲੀ ਕਰਵਾਇਆ ਜਾਂਦਾ ਤੇ ਜਿਹੜੀ ਸਾਰੀ ਜਾਂਚ ਪੜਤਾਲ ਆ ਉਹ ਕਰਵਾਈ ਜਾ ਰਹੀ ਹੈ।